ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, YouTube ਵਾਲਿਆਂ ਨੂੰ ਕਹਿੰਦੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂ ਵਾਲੇ ਪਾਸੇ ਪੋਸਟਰ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾ ਬਣ ਕੇ। ਆਪਾਂ ਲੈ ਕੇ ਆਏ ਆ ਵੀਰੇ ਅੱਜ ਨਵੇਂ ਟਰਾਲੇ, 11 6, 12 6, 18 6, 16 7, ਸਾਰੇ ਤਰ੍ਹਾਂ ਦੇ ਟਰਾਲੇ ਲੈ ਕੇ ਆਏ ਆ। ਹੈ ਸਾਰੇ ਨਵੇਂ ਆ, ਅਲੱਗ-ਅਲੱਗ ਏਰੀਆ, ਅਲੱਗ-ਅਲੱਗ ਪਿੰਡਾਂ ਚੋਂ। 14 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ 10 ਨੜੀ ਹੱਬ ਆ, 10 ਇੰਚੀ ਇਹਦਾ ਗੱਟ ਆ ਤੇ ਡਬਲ ਪੰਪ ਆ ਤੇ ਲੇਜ਼ਰ ਕੱਟਣੇ ਦਾ ਬੈੱਡ ਬਣਿਆ ਤੇ ਸੇਲ ਦਾ ਮਾਲ ਲੱਗਿਆ ਟਾਟਾ ਦਾ। ਤੇ ਸਾਈਡ ਨੂੰ ਵੀ ਡਾਲਾ ਖੁੱਲ੍ਹਦਾ ਤੇ ਪਾਸਿਆਂ ਨੂੰ ਵੀ ਖੁੱਲ੍ਹਦਾ ਤੇ ਜਾਲੀ ਛਾਲੀ ਪੂਰੀ ਪਿਓਰ ਲੱਗੀ ਵੀ ਆ ਤੇ ਲੇਜ਼ਰ ਕੱਟਣੇ ਦਾ ਬੈੱਡ ਬਣਿਆ ਤੇ 10 ਨੜੀ ਹੱਬ, 4 ਇੰਚੀ ਥੱਲੇ ਵਾਲੇ ਬੱਤੇ ਆ। ਰੇਟ ਹੈਗਾ 2,65,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਡਬਲ ਪੰਪ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਬਹੁਤ ਵਧੀਆ ਟਰਾਲਾ, 14 7 ਦਾ ਟਰਾਲਾ ਤੇ ਏਰੀਆ ਅੰਬਰਸਰ ਆ ਟਰਾਲੇ ਵਾਲਿਆਂ ਦਾ ਤੇ ਉੱਥੇ ਖੜ੍ਹਾ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। 14 7 ਦਾ ਟਰਾਲਾ ਇਹ, ਡਬਲ ਪੰਪ ਆ, ਕੋਕਾ ਪੀ ਟਰਾਲਾ ਤੇ 2,65,000 ਰੁਪਈਆ ਰੇਟ ਆ। 10 ਨੜੀ ਹੱਬ ਆ, 10 ਇੰਚੀ ਗੱਟ ਆ, 10 ਲੇਜ਼ਰ ਕੱਟ ਦਾ ਬੈੱਡ ਬਣਿਆ, 3.5 ਫੁੱਟ ਬੈੱਡ ਆ। ਕਹੇ ਹੋਏ ਕੰਮ ਲੈ ਸਕਦੇ ਟਰਾਲੇ ਤੋਂ। 11 6.5 ਟਰਾਲਾ, ਮਿੱਟੀ ਵਾਲਿਆਂ ਵਾਸਤੇ, ਟਰਾਲਿਆਂ ਵਾਸਤੇ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮੱਛੀ ਹੁੱਕ 'ਚ ਟਰਾਲਾ ਬਣਿਆ ਵਾ 11 6.5 ਤੇ 10 ਇੰਚੀ ਗੱਟ ਆ ਇਹਦਾ ਤੇ 10 ਦਾ ਹੀ ਧੁਰਾ ਇਹਦਾ ਤੇ ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਬਹੁਤ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਇਹ ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। 1,45,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਮਗਰ ਵੀ ਡਾਲੇ ਦੇ ਲਿਖਿਆ ਵਾ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ 10 20 ਟਨ ਚੱਕਦਾ ਆਹ ਜੈਕ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰਦੇ। 2.25 ਫੁੱਟ ਵਾੜ ਆ, 3.5 ਫੁੱਟ ਬੈੱਡ ਆ ਤੇ 1,45,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰਾਲਾ ਬਹੁਤ ਵਧੀਆ ਤੇ ਕੁਆਲਿਟੀ ਦਾ ਰੰਗ ਕੀਤਾ ਵਾ। 10 ਨੜੀ ਹੱਬ ਆ ਇਹਦੀ ਤੇ ਰੇਲ ਦਾ ਧੁਰਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ। ਆਹ ਤੂੜੀ ਵਾਲੀਆਂ ਟਰਾਲੀਆਂ ਵੀਰੇ ਦੋ ਤੇ 1,75,000 ਰੁਪਈਆ ਰੇਟ ਆ ਦੋਵਾਂ ਦਾ। ਤੇ 8 ਇੰਚੀ ਇਹਨਾਂ ਦੇ ਗਾਡਰ ਆ, ਇੱਕ ਦੇ 6, ਇੱਕ ਦੇ 8 ਆ ਤੇ 7, ਸੌਰੀ ਕਹਿਣਾ, ਇੱਕ ਦੇ 7, ਇੱਕ ਦੇ 8 ਆ। ਤੇ ਬਹੁਤ ਵਧੀਆ ਟਰਾਲੀਆਂ, 4 ਇੰਚੀ ਹਿੱਸੇ ਇਹਨਾਂ ਦੇ ਥੱਲੇ ਤੇ ਬਹੁਤ ਵਧੀਆ ਟਾਇਰ ਪਏ ਵੇ ਟਰਾਲੀਆਂ ਦੇ। 1,75,000 ਰੁਪਈਏ ਦੀਆਂ ਦੋ ਟਰਾਲੀਆਂ ਦੇਣਗੇ, ਜਾਲੀਆਂ ਲੱਗੀਆਂ ਲਗਾਈਆਂ।
ਜਾਲੀਆਂ ਲੱਗੀਆਂ ਹੋਣਗੀਆਂ ਤੂੜੀ ਵਾਲੀਆਂ ਤੇ ਬਿਨਾਂ ਲਿਫਟ ਤੋਂ ਟਰਾਲੀਆਂ ਇਹ। 1,75,000 ਰੁਪਇਆ ਰੇਟ ਮੰਗਦੇ ਆ। 8 ਨੜੀ ਹੱਬ ਆ, 4 ਇੰਚੀ ਹਿੱਸਾ ਇਹਨਾਂ ਦਾ, 7 ਇੰਚੀ ਗਾਡਰ ਆ ਤੇ ਇੱਕ ਦੇ 8 ਇੰਚੀ ਗਾਡਰ ਆ। ਬਹੁਤ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਣਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲੀਆਂ ਤੇ ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ ਹੋਈਆਂ ਤੇ ਪਰ ਘਰੇ ਵੀ ਕੰਮ ਲੈ ਸਕਦੇ ਆ। 1,75,000 ਰੁਪਇਆ ਮੰਗ ਆ ਦੋ ਟਰਾਲੀਆਂ ਦਾ। ਆਹ ਤੇ ਦੂਆ ਪਾਇਆ ਵਾ ਤੇ ਬਹੁਤ ਵਧੀਆ ਟਰਾਲੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਲਓ। ਮਾਲਕ ਵੀਰ 14 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵਾਂ ਟਰਾਲਾ ਬਣਿਆ ਵਾ, ਬਿਨਾਂ ਲਿਫਟ ਤੋਂ ਟਰਾਲਾ 14 7 ਦਾ, ਲਿਫਟ ਵਾਲਾ ਨਹੀਂ, ਫੁੱਲ ਲੇੜ ਲੱਗੀ ਵੀ ਹੈ ਟਰਾਲੇ ਨੂੰ, ਨਿੱਘ ਵੈਲਡ ਹੋਇਆ ਵਾ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਥੱਲੇ 10 ਇੰਚੀ ਗਾਡਰ ਆ, ਥੱਲੇ ਦੂਰੀ ਵਿੱਚ ਸਪੋਰਟਾਂ ਫੇਰ ਲਾਈਆਂ ਹੋਈਆਂ ਟਰਾਲੇ ਦੇ ਤੇ ਬਹੁਤ ਵਧੀਆ ਟਰਾਲਾ ਤੇ ਰੇਟ ਹੈਗਾ ਇਹਦਾ 2,10,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। 2,10,000 ਰੁਪਈਆ ਰੇਟ ਆ। 14 7 ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਨਾਲ ਸੰਪਰਕ ਕਰ ਸਕਦੇ ਆ ਤੇ ਬਹੁਤ ਵਧੀਆ ਟਰਾਲਾ। 4 ਇੰਚੀ ਥੱਲੇ ਵਾਲੇ ਬੱਤੇ ਆ, ਰੇਲ ਦਾ ਧੁਰਾ ਇਹਦਾ ਤੇ ਵੀਲ ਕਵਰ ਚੜ੍ਹੇ ਵੇ ਆ, ਬੇਲਚੇ ਲਾਏ ਵੇ ਆ, ਪੂਰੇ ਟੌਰ ਨਾਲ ਟਰਾਲਾ ਬਣਾਇਆ ਵਾ। 3.5 ਫੁੱਟ ਬੈੱਡ ਆ, ਲੇਜ਼ਰ ਕੱਟਦੇ ਦਾ ਬੈੱਡ ਬਣਿਆ ਵਾ। 18 7 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਕੁਆਲਿਟੀ ਦਾ ਰੰਗ ਕੀਤਾ ਵਾ ਤੇ ਟੂਕੇ ਦਾ ਰੰਗ ਕੀਤਾ ਵਾ। 3.5 ਫੁੱਟ ਬੈੱਡ ਹੈ ਇਹਦਾ, 2.25 ਫੁੱਟ ਵਾੜ ਆ, 10 ਇੰਚੀ ਗੱਟ ਆ ਤੇ ਥੱਲੇ ਵਾਲੇ ਗਾਡਰਾਂ ਦੇ ਉੱਤੇ ਪੂਰੀ ਚਾਸੀ ਦੇ ਲੱਗੇ ਵੇ ਆ, ਦੂਰ ਐਂਗਲ ਲੱਗੇ ਵੇ ਆ। 18 7 ਦਾ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਦੱਸ ਸਕਦੇ ਆ। ਮੰਜਾ ਛੰਜਾ ਲੱਗਿਆ ਵਾ, ਐਲਗੀ ਡਿੱਪਰ ਲੱਗੇ ਵੇ ਆ, ਡਿੱਪਰ ਛਿੱਪਰ ਲੱਗੇ ਵੇ ਆ ਟਰਾਲੇ ਨੂੰ ਤੇ ਵੀਲ ਕਵਰ ਚੜ੍ਹੇ ਵੇ ਆ। ਨਹੀਂ ਚੜ੍ਹੇ ਨਹੀਂ, ਇਹਦੇ ਨਹੀਂ ਚੜ੍ਹੇ, ਇਹਦੇ ਨਹੀਂ ਚੜ੍ਹੇ, ਸੌਰੀ ਗਲਤ ਹੋ ਗਏ। ਤੇ 18 7 ਦਾ ਟਰਾਲਾ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਵਾ ਤੇ ਪੂਰੀ ਗੋਲ ਜਾਲੀ ਦੀ ਜਾਲੀ ਲੱਗੀ ਹੈ ਇਹਦੇ, ਗੋਲ ਜਾਲੀ, ਗੋਲ ਮੋਲੀ ਦੀ ਜਾਲੀ ਲੱਗੀ ਵੀ ਹੈ। ਲਾਈਟਾਂ ਸ਼ਾਈਟਾਂ ਪੂਰੀਆਂ ਲੱਗੀਆਂ ਵਾਂ, ਪੂਰਾ ਟੌਰੀ ਟਰਾਲਾ ਤੇ ਪੂਰੇ ਵਧੀਆ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰਦੇ, ਸਾਰੀ ਜਾਣਕਾਰੀ ਜਿਹੜੀ ਫੋਨ ਨਾਲ। 11 6 ਦੀ ਟਰਾਲੀ ਆ ਇਹ, ਲੈਫਟ ਵਾਲੀ ਟਰਾਲੀ ਆ, ਪੂਰੀ ਵਧੀਆ।
ਤੇ ਲਿਫਟ ਵਾਲੀ ਟਰਾਲੀ ਹੈ ਤੂੜੀ ਵਾਲੀ 11 6 ਦੀ। ਜੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇੱਕੋ ਟਰਾਲੀ ਆ ਤੇ ਇਹ ਘਰੇ ਵੀ ਕੰਮ ਲੈ ਸਕਦੇ ਆ ਤੇ ਵੀ ਆਪਾਂ ਤੂੜੀ ਨੂੰ ਕੰਮ ਵੀ ਲੈ ਸਕਦੇ ਆ। ਸਣੇ ਜਾਲੀ, ਪੰਪ ਸ਼ੰਪ ਪਾ ਕੇ, ਹਿੱਸਾ 4 ਇੰਚੀ ਪਾ ਕੇ ਤੇ ਕੋਕਾ ਪੀਸ ਟਰਾਲੀ ਆ ਤੇ 1,30,000 ਰੁਪਈਆ ਰੇਟ ਦਾ, 2,30,000 ਰੁਪਈਆ ਰੇਟ ਆ। 2,30,000 ਰੁਪਈਆ ਰੇਟ ਆ ਇੱਕ ਟਰਾਲੀ ਦਾ। ਤੇ ਬਹੁਤ ਵਧੀਆ ਟਰਾਲੀ ਆ, ਲਿਫਟ ਵਾਲੀ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ, ਉੱਥੇ ਖੜ੍ਹੀ ਆ ਇਹ ਲਿਫਟ ਵਾਲੀ ਟਰਾਲੀ। ਤੇ ਬਹੁਤ ਵਧੀਆ ਟਰਾਲੀ ਆ, 2,30,000 ਰੁਪਈਆ ਰੇਟ ਆ। 4 ਇੰਚੀ ਬੱਤੇ ਆ, ਹਿੱਸਾ ਸੱਚ 4 ਇੰਚੀ ਬੱਤੇ ਆ ਇਹਦੇ ਤੇ ਮਗਰ ਹੁੱਕ ਸ਼ੁੱਕ ਲੱਗੀ ਵੀ ਆ। ਬਹੁਤ ਵਧੀਆ ਟਰਾਲੀ, ਨਰੋਈ ਪੂਰੀ ਟਰਾਲੀ ਆ। ਘਰੇ ਵੀ ਆਪਾਂ ਕੰਮ ਲੈ ਸਕਦੇ ਆ, ਜਾਲੀ ਲੱਗੀ ਵੀ ਆ। ਤੇ ਆਹ ਤਾਂ ਕਿਸੇ ਹੋਰ ਫੋਟੋ ਜੁੜ ਗਈ, ਸੌਰੀ। ਤੇ ਦੱਸ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ। ਭਰਾ ਬਣ ਕੇ ਸ਼ੇਅਰ ਕਰ ਦਿਓ ਤੇ ਸ਼ੇਅਰ ਕਰ ਦਿਓ ਭਰਾ ਬਣ ਕੇ।